ਬਿਲਕੁਲ ਜੀ, ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਪੂਰੇ ਭਾਰਤ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ, ਨੌਜਵਾਨਾਂ ਦੀਆਂ, ਵਿਦਿਆਰਥੀਆਂ ਦੀਆਂ, ਸਾਰਿਆਂ ਨੇ ਤੈਅ ਕੀਤਾ ਹੋਇਆ ਕਿ ਬੀਜੇਪੀ ਨੇ ਜਿਹੜਾ ਆਪਦੀ ਸੱਤਾ ਦੇ ਵਿੱਚ ਹੁੰਦਿਆਂ ਹੋਇਆਂ ਪੂਰੇ ਵਰਗਾਂ ਨੂੰ ਜਿਹੜਾ ਉਹ ਤੰਗ ਪਰੇਸ਼ਾਨ ਕੀਤਾ, ਇਸ ਕਰਕੇ ਬੀਜੇਪੀ ਦਾ ਖਾਸ ਤੌਰ ਤੇ ਪੰਜਾਬ ਦੇ ਵਿੱਚ ਪੂਰਨ ਬਾਈਕਾਟ ਕੀਤਾ ਜਾ ਰਿਹਾ। ਅੱਜ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰਾਈਆਂ ਵਾਲੇ ਦੇ ਵਿੱਚ ਇੱਥੇ ਅਸੀਂ ਉਹਨਾਂ ਦਾ ਤਿੱਖਾ ਵਿਰੋਧ ਕੀਤਾ ਹੰਸਰਾਜ ਹੰਸ ਦਾ, ਪਰ ਉਸ ਬੰਦੇ ਨੇ ਬੇਸ਼ਰਮੀ ਧਾਰੀ ਹੋਈ ਆ ਕਿ ਲਗਾਤਾਰ ਇੰਨੀ ਬੇਇੱਜ਼ਤੀ ਵੀ ਹੋ ਰਹੀ ਆ ਫਰੀਦਕੋਟ ਦੇ ਵਿੱਚ, ਫਿਰ ਵੀ ਜਿਹੜਾ ਮੂੰਹ ਚੱਕ ਕੇ ਕਿਸੇ ਨਾ ਕਿਸੇ ਪਿੰਡ ਦੇ ਵਿੱਚ।
ਹੰਸਰਾਜ ਹੰਸ ਦਾ ਕਹਿਣਾ ਹੈ ਕਿ ਅ, ਉਹ ਅੱਜ ਰਾਈਆਂ ਵਾਲੇ ਚ ਆਏ ਨੇ, ਹੁਣ ਸਾ- ਹਲਕੇ ਦੇ ਸਾਰੇ ਪਿੰਡਾਂ 'ਚ ਜਾਣਗੇ।
ਦੇਖੋ ਜੀ, ਸਾਡੇ ਕਿਸਾਨ, ਮਜ਼ਦੂਰ ਤੇ ਜਿਹੜੇ ਨੌਜਵਾਨ ਵੀਰ ਆ ਸਾਰੇ, ਉਹ ਹਜੇ ਖੇਤਾਂ ਦੇ ਵਿੱਚ ਆ, ਠੀਕ ਆ, ਕਣਕ ਦੀ ਹਾਲੀ ਚੱਲੀ ਜਾਂਦੀ ਆ, ਸੀਜ਼ਨ ਚੱਲੀ ਜਾਂਦਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਅਸੀਂ ਟਾਪੂ ਜ਼ਰੂਰ ਲਵਾਵਾਂਗੇ ਪਿੰਡਾਂ 'ਚ।
ਕੋਈ ਪ੍ਰੋਗਰਾਮ ਕੈਂਸਲ ਕਰਨਗੇ।
ਇਹਦੇ ਜਿਹੜੇ ਜੁੰਡੇ ਜੇ ਖਿੱਲਰਦੇ ਦੇਖਿਆ ਜੇ, ਜਿਹੜੀ ਸਿੱਲੀ ਸਿੱਲੀ ਹਵਾ ਨਾ, ਉਹ ਇਹਨੂੰ ਤੱਤੀ ਤੱਤੀ ਹਵਾ ਲੱਗਣੀ ਇਹਨੂੰ। ਫਰੀਦਕੋਟ ਦਾ ਇਹ ਸਾਰੀ ਉਮਰ ਚੇਤਾ ਭੁੱਲ ਗਿਆ ਤੇ ਕੀ ਯਾਦ ਰੱਖੂਗਾ।
ਹੰਸਰਾਜ ਕਹਿੰਦੇ ਕਿ ਅ, ਇਹ ਕਿਸਾਨ ਹੀ ਜਿਹੜੇ ਹੈਗੇ ਆ, ਸਹੀ ਕਿਸਾਨ ਮਜ਼ਦੂਰਾਂ ਦੀ ਗੱਲ ਕਰਨ ਵਾਲੇ ਲੋਕ ਨਹੀਂ ਹੈਗੇ।
ਦੇਖੋ ਜੀ, ਹੰਸਰਾਜ ਹੁਰੀ ਜਿਹੜੀਆਂ ਗੱਲਾਂ ਕਰਦੇ ਆ, ਇਹਨਾਂ ਗੱਲਾਂ ਕਰਕੇ ਜਿਹੜਾ ਪੰਜਾਬ ਦੇ ਵਿੱਚ ਇਹਨਾਂ ਦਾ ਵੜਨਾ ਬੰਦ ਕੀਤਾ ਹੋਇਆ, ਕਿਉਂਕਿ ਜਦੋਂ ਇਹ ਦਿੱਲੀ ਦੇ ਵਿੱਚ ਐਮਪੀ ਸੀ, ਜਿਹੜੇ ਏਰੀਏ ਦੇ ਵਿੱਚ ਐਮਪੀ ਸੀ ਉਸੇ ਏਰੀਏ ਦੇ ਵਿੱਚ ਹੀ ਜਿਹੜਾ ਕਿਸਾਨਾਂ ਦਾ ਧਰਨਾ ਲੱਗਾ ਹੋਇਆ ਸੀ। ਇਹ ਜਿਹੜਾ ਇੱਕ ਦਿਨ ਵੀ ਕਿਸਾਨੀ ਧਰਨੇ ਦੇ ਪੱਖ 'ਚ ਨਹੀਂ ਬੋਲਿਆ, ਇੱਕ ਦਿਨ ਵੀ ਉੱਥੇ ਜਾ ਕੇ ਲੋਕਾਂ ਦੀ ਸਾਰ ਨਹੀਂ ਲਈ।
ਹੰਸਰਾਜ ਹੰਸ ਨੇ ਪਿਛਲੇ ਦਿਨੀ ਇੱਕ ਟੈਲੀਵਿਜ਼ਨ ਦੇ ਇੰਟਰਵਿਊ ਦੇ ਵਿੱਚ ਵੀ ਔਰ ਅੱਜ ਇੱਥੇ ਸਟੇਜ ਤੇ ਵੀ ਕਿਹਾ ਕਿ ਮੈਂ ਪੰਜ ਕਿਸਾਨਾਂ ਦਾ ਇੱਕ ਜਥਾ, ਜਿਹਦੇ ਵਿੱਚ ਇੱਕ ਅ, ਔਰਤ ਕਿਸਾਨ ਵੀ ਸੀ, ਉਹ ਮੁੱਖ ਪ੍ਰਧਾਨ ਮੰਤਰੀ ਨਾਲ ਮੀਟਿੰਗ ਕਰਾਉਣ ਦੇ ਲਈ ਇਹਨਾਂ ਨੂੰ ਲੈ ਕੇ ਚੱਲਿਆ ਸੀ, ਪਰ ਇਹਨਾਂ ਨੇ ਮੀਟਿੰਗ ਤੋਂ ਪੰਜ ਅ, ਪਹਿਲਾਂ ਹੀ ਫੋਨ ਬੰਦ ਕਰ ਲਏ। ਉਸ 'ਚ ਮੇਰਾ ਕੀ ਕਸੂਰ ਹੈ?
ਦੇਖੋ ਜੀ, ਉਹ ਸਾਰਾ ਕੁਝ ਝੂਠ ਬੋਲ ਰਿਹਾ ਜੀ।
ਬੋਲੀ ਜਾਂਦਾ।
ਉਹ ਤਾਂ ਇਹ ਵੀ ਕਹਿੰਦਾ ਕਿ ਮੈਂ ਉੱਥੇ ਲੰਗਰ ਲਾਉਂਦਾ ਰਿਹਾ, ਮੈਂ ਉੱਥੇ ਸਮਾਨ ਭੇਜਦਾ ਰਿਹਾ। ਕਿਹੜਾ ਸਮਾਨ ਉੱਥੇ, ਕਿਹੜਾ ਲੰਗਰ ਬਈ? ਜੇ ਇਹਨੇ ਲੰਗਰ ਉੱਥੇ ਕੋਈ ਭੇਜਿਆ ਹੁੰਦਾ, ਕੋਈ ਸਮਾਨ ਭੇਜਿਆ ਹੁੰਦਾ ਤੇ ਪੰਜਾਬ ਦੇ ਲੋਕਾਂ ਨੂੰ ਪਤਾ ਹੋਣਾ ਸੀਗਾ ਵੀ ਵਾਕਈ ਬਾਈ ਹੰਸਰਾਜ ਹੰਸ ਉੱਥੇ ਜਾਂਦਾ ਰਿਹਾ।
ਹੁਣ ਤੁਹਾਡੇ ਵੱਲੋਂ ਵਿਰੋਧ ਲਗਾਤਾਰ ਜਾਰੀ ਹੋ।
ਅਸੀਂ ਇਹਨੂੰ ਕਿਸੇ ਵੀ ਪੰਜਾਬ ਦੇ ਪਿੰਡ ਦੇ ਵਿੱਚ ਵੜਨਾ ਇਹਦਾ ਬਰਦਾਸ਼ਤ ਨਹੀਂ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਵਿਰੋਧ ਜਿਹੜਾ ਤਿੱਖਾ ਹੋਊਗਾ। ਬੰਦੇ ਦਾ ਪੁੱਤ ਬਣ ਕੇ ਜਾਂ ਤਾਂ ਹੰਸਰਾਜ ਫਰੀਦਕੋਟ ਛੱਡ ਜੇ, ਤੇ ਨਹੀਂ ਤੇ ਫਿਰ ਅਸੀਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਹਦੇ ਟਾਪ ਆ ਉਹ ਲਵਾਵਾਂਗੇ ਇਹਦੇ ਟੱਪ।
ਕਿ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਹੰਸਰਾਜ ਦਾ ਜਿਹੜਾ ਵਿਰੋਧ ਦਾ ਪ੍ਰੋਗਰਾਮ ਆ, ਉਸੇ ਤਰ੍ਹਾਂ ਦਾ ਪਿੰਡ ਰਾਈਆਂ ਵਾਲਾ ਵਿਖੇ ਜਿਹੜਾ ਹੰਸਰਾਜ ਨੇ ਪ੍ਰੋਗਰਾਮ ਰੱਖਿਆ ਸੀ ਕਿਸੇ ਦੇ ਘਰੇ, ਉਹਦੇ ਵਾਸਤੇ ਜਿਹੜਾ ਉਹਦੇ ਵਿਰੋਧ ਵਾਸਤੇ ਕ- ਇਕੱਤਰ ਹੋਏ ਸੀ। ਇੱਥੇ ਸੂਏ ਦੇ ਪੁਲ ਤੇ ਪਹਿਲਾਂ ਉਹਦਾ ਵਿਰੋਧ ਕੀਤਾ ਗਿਆ, ਹੁਣ ਉੱਥੇ ਮੁਲਾਜ਼ਮਾਂ ਵੱਲੋਂ ਵੀ ਧੱਕਾ ਕੀਤਾ ਗਿਆ। ਇੱਥੇ ਹੁਣ ਆਏ ਆ ਤਾਂ ਮੁਲਾਜ਼ਮ ਵੱਡੀ ਗਿਣਤੀ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਦੇ ਵਿੱਚ ਉਹ ਅੜਿੱਕਾ ਬਣਦੇ ਰਹੇ ਆ। ਤੇ ਕੁਝ ਬੰਦੇ ਇਹਨਾਂ ਨੇ ਜਿਹੜੇ ਪਹਿਲਾਂ ਅਹ, ਸਿੱਧੂਪੁਰ ਜਥੇਬੰਦੀ ਦੇ ਸੀਗੇ, ਉਹ ਬੰਦਿਆਂ ਨੂੰ ਅਰੈਸਟ ਕੀਤਾ ਸੀ। ਉਹਨਾਂ ਵਿੱਚੋਂ ਕੁਝ ਬੰਦੇ ਇੱਥੇ ਛੁਡਵਾ ਲਏ, ਉਹਨਾਂ ਦੇ ਜਿਹੜੇ ਮੋਬਾਈਲ ਵਗੈਰਾ ਪੁਲਿਸ ਨੂੰ ਦੇ ਕੇ ਪੁਲਿਸ ਨੇ ਵਾਪਸ ਕਰਤੇ ਆ। ਕੁਝ ਬੰਦੇ ਪਹਿਲਾਂ ਦੂਜੇ ਪਾਸੇ ਲੈ ਗਏ ਸੀ, ਉਹ ਵੀ ਉਹ ਦਸਾਂ ਮਿੰਟਾਂ ਤੱਕ ਛੱਡ ਦੇਣਗੇ। ਤੇ ਇਸ ਤਰ੍ਹਾਂ ਹੀ
ਹੰਸਰਾਜ ਦਾ ਕਹਿਣਾ ਕਿ ਉਹ ਲਗਾਤਾਰ ਹੁਣ ਪਿੰਡਾਂ ਦੇ ਪ੍ਰੋਗਰਾਮ ਕਰੇਗਾ। ਤੁਹਾਡਾ ਕਹਿਣਾ
ਪਿੰਡਾਂ ਦੇ ਵਿਰੋਧ ਦਾ ਭੁਲੇਖਾ ਜੀ, ਸਾਡਾ ਸੀਜ਼ਨ ਹੈ, ਕਿਸਾਨ ਆਪਦੇ ਕੰਮਾਂ 'ਚ ਉਲਝੇ ਆ। ਇਹਨੂੰ ਆ ਪੰਜ ਸੱਤ ਦਿਨ ਦੀ ਖੇਡ ਆ, ਉਸ ਤੋਂ ਬਾਅਦ ਦਿਖਾ ਦਿਆਂਗੇ ਬੀਜੇਪੀ ਨੂੰ ਕਿ ਜਿਹੜੀਆਂ ਤੂੰ ਗੱਲਾਂ ਕਰਦਾ, ਇਹਨਾਂ ਗੱਲਾਂ ਦਾ ਜਵਾਬ ਇਹਨੂੰ ਪੂਰਾ ਠੋਕ ਕੇ ਦੇਵਾਂਗੇ ਤੇ ਜਿਹੜਾ ਵਿਰੋਧ ਹੈ, ਇਹ ਇਲੈਕਸ਼ਨ ਦੇ ਐਂਡ ਤੱਕ ਇਵੇਂ ਹੀ ਚੱਲੂਗਾ।
ਉਹ ਚੀਜ਼ ਨੂੰ ਕਿਵੇਂ ਵੇਖਦੇ ਹੋ?
ਦੇਖੋ, ਹੰਸਰਾਜ ਬਿਲਕੁਲ ਝੂਠ ਮਾਰਦਾ। ਸਾਡੇ ਕੋਈ ਬੰਦਾ ਦੱਸੇ ਜਿਹਨੇ ਹੰਸਰਾਜ ਦੀ ਕੋਈ ਉਹਦਾ ਨੁਮਾਇੰਦਾ ਆਇਆ ਹੋਇਆ ਸਾਡੇ ਕੋਲ, ਮੈਂ ਮੀਟਿੰਗ ਕਰਨ ਨੂੰ ਤਿਆਰ। ਸਾਡੇ ਗਹਿਰੇ ਗਿਆਰਾਂ ਸਵਾਲ ਹੈ, ਅਖਬਾਰ ਤੇ ਵੀ ਆ ਚੁੱਕੇ ਆ, ਮੀਡੀਆ 'ਤੇ ਵੀ ਆ ਚੁੱਕੇ ਆ, ਸਾਡੇ ਆਹ ਸਵਾਲ ਹੈ, ਉਹਨਾਂ ਸਵਾਲ ਕਰੋ।
ਹੰਸਰਾਜ ਕਿਸਾਨ ਮੋਰਚੇ ਸਮੇਂ ਦੀ ਗੱਲ ਕਰ ਰਿਹਾ, ਪਹਿਲੇ ਕਿਸਾਨ ਮੋਰਚੇ ਸਮੇਂ ਦੀ। ਕਹਿੰਦਾ ਉਦੋਂ ਕਿਸਾਨ ਜਥੇਬੰਦੀਆਂ ਨੇ ਫੋਨ ਹੀ ਬੰਦ ਕਰ ਲਏ ਸੀ, ਕਹਿੰਦਾ ਮੈਂ ਤਾਂ ਮੀਟਿੰਗ ਕਰਾਉਂਦਾ ਸੀ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਟਿੱਕਰੀ ਬਾਰਡਰ ਤੇ ਰਹੇ ਅਸੀਂ, ਆਹ ਸਾਰੇ ਖੜੇ ਆ ਕਿਸਾਨ, ਇੱਕ ਦਿਨ ਨਹੀਂ ਆਇਆ ਸਾਡੇ ਕੋਲ, ਇੱਕ ਦਿਨ ਵੀ। ਮੈਂ ਉੱਥੇ ਲਗਾਤਾਰ ਰਿਹਾ ਟਿੱਕਰੀ ਬਾਰਡਰ ਤੇ। ਬਿਲਕੁਲ ਝੂਠਾ ਬੰਦਾ, ਝੂਠ ਮਾਰਦਾ। ਮੈਂ ਤਾਂ ਇੱਕ ਗੱਲ ਮੰਨ ਗਿਆ ਕਿ ਐਡਾ ਵੱਡਾ ਕਲਾਕਾਰ ਹੋ ਕੇ, ਸੂਫੀ ਹੋ ਕੇ, ਸੂਫੀ ਦਾ ਝੂਠ ਮਾਰਦੇ ਨਹੀਂ ਹੁੰਦਾ, ਭਾਵੇਂ ਜਾਨ ਨਿਕਲ ਜੇ, ਤੇ ਇਹਦਾ ਝੂਠਾ ਹੀ ਹੈ ਮੇਰਾ ਮੇਰਾ ਹੀ ਝੂਠ ਹੈ ਇਹਦਾ।
ਇਹ ਮੋਦੀ ਨਾਲ ਰਹਿਣ ਕਰਕੇ ਝੂਠੇ।
ਇਹ ਮੋਦੀ ਨੇ, ਮੋਦੀ ਵੀ ਝੂਠਾ ਤੇ ਇਹਦੇ ਚੇਲੇ ਵੀ ਝੂਠੇ, ਮਤਲਬ ਇਹ ਹੋ ਗਈ ਗੱਲ। ਮਤਲਬ ਬਾਈ ਜੀ, ਅਸੀਂ ਬਿਲਕੁਲ ਪਿੰਡਾਂ 'ਚ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਫੁੱਲ ਜਿਵੇਂ ਤੂੜੀਆਂ ਤਾੜੀਆਂ ਬਣਾਉਣ ਚ ਪੰਜਾਂ ਚੌਂ ਦੇ ਵਿਹਲੇ ਹੋ ਜਾਂਗੇ ਤੇ ਅਸੀਂ ਇਹਦਾ ਬਿਲਕੁਲ ਵਿਰੋਧ ਕਰਾਂਗੇ। ਸਾਡੇ ਨਾਲ ਬਹਿ ਕੇ ਸਵਾਲ ਕਰੇ, ਆਪਦੇ ਜੇ ਨੁਮਾਇੰਦੇ ਚੰਗੇ ਦਿੱਲੀ ਵਾਲੇ ਵੀ ਭਾਵੇਂ ਲਿਆਵੇ, ਅਸੀਂ ਸਵਾਲ ਕਰਾਂਗੇ, ਉਹਦਾ ਜਵਾਬ ਦੇਣਾ ਹੋਊਗਾ।